ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ–ਨੰਗੇ ਪੈਰਾਂ ਦਾ ਸਫ਼ਰ ਭਾਗ ਤੇਈ। ਅਗਲੇ ਵਰੇ ਮੈਨੂੰ ਗੌਰਮੈਂਟ ਦੀ ਨੌਕਰੀ ਮਿਲ ਗਈ। ਕਾਂਗੜੇ ਕੋਲ ਧਰਮਸ਼ਾਲਾ ਅਪਾਇੰਟਮੈਂਟ ਹੋ ਗਈ ਸੀ। ਇੱਕ ਦਿਨ ਸਵੇਰੇ ਸਵੇਰੇ ਪਿੰਡੋਂ ਬੰਦਾ ਆਇਆ, ਛੇਤੀ ਚਲੋ, ਸਰਦਾਰ ਕਾਕਾ ਸਿੰਘ ਹੋਰੀਂ ਪੂਰੇ ਹੋ ਗਏ। ਪਰਸੋਂ ਅਜੇ ਉਹ ਇੱਥੋਂ ਗਏ ਸੀ, ਚੰਗੇ ਭਲੇ ਠੀਕ ਠਾਕ। ਆਉਣ ਵਾਲੇ ਨੇ ਦੱਸਿਆ, ਕੱਲ੍ਹ ਨਾਲ ਦੇ ਪਿੰਡ ਲਸੋਈ ਗਏ ਸੀ। ਲਸੋਈ ਸਾਡੀ ਕੁਝ ਜ਼ਮੀਨ ਵੀ ਸੀ। ਉਸ ਪਿੰਡ ਇੱਕ ਘਰ ਵੀ ਸੀ ਤੇ ਲਸੋਈ ਸ਼ਰਾਬ ਦਾ ਠੇਕਾ ਵੀ ਸੀ। ਰਾਤ ਨੂੰ ਦੇਰ ਤੱਕ ਉੱਥੇ ਹੀ ਚੁਬਾਰੇ ਵਿੱਚ ਬੈਠੇ ਸ਼ਰਾਬ ਪੀਂਦੇ ਰਹੇ। ਨਾਲ ਸਾਧੂ ਸੀ। ਸਵੇਰੇ ਉਹ ਉੱਠੇ, ਉੱਠ ਕੇ ਚੁਬਾਰੇ ਤੋਂ ਹੇਠਾਂ ਉਤਰ ਕੇ ਪਹੇ ਵਿੱਚ ਪਹੁੰਚੇ ਤੇ ਡਿੱਗ ਪਏ। ਦੋ ਕੁ ਮਿੰਟ ਤੜਫ ਕੇ ਠੰਡੇ ਹੋ ਗਏ। ਆਖਦੇ ਨੇ ਆਖਰੀ ਵੇਲੇ ਬਸ ਇੰਨਾ ਕੁ ਹੀ ਆਖਿਆ, ਮੇਰੀਆਂ ਧੀਆਂ ਦਾ ਕੀ ਬਣੂ, ਮੇਰੀ ਜਾਨ ਖਿੰਡਦੀ ਜਾਂਦੀ ਹੈ। ਪਿੰਡ ਵਾਲਿਆਂ ਨੇ ਡਾਕਟਰ ਸੱਦਿਆ ਸੀ। ਉਹ ਆਖ ਗਿਆ ਖਤਮ ਹੋ ਗਏ। ਉਹਨਾਂ ਉੱਥੇ ਪਿਆ ਉੱਪਰ ਹੀ ਕੱਪੜਾ ਪਾ ਦਿੱਤਾ। ਕੋਈ ਹੱਥ ਲਾਉਣ ਲਈ ਤਿਆਰ ਨਹੀਂ ਸੀ ਵੀ ਐਡਾ ਵੱਡਾ ਆਦਮੀ ਹੈ, ਖਬਰੇ ਕਿਵੇਂ ਮਰਿਆ, ਹੋਰ ਨਾ ਖੂਨ ਗਲ ਪੈ ਜੇ, ਬੰਨੀ ਦੇ ਮਰ ਜਾਂਗੇ। ਜੀਪ 'ਚ ਜਦੋਂ ਅਸੀਂ ਲਸੋਈ ਪਹੁੰਚੇ, ਇੱਕ ਪਿੰਡ ਦੇ ਚਾਰ ਪਿੰਡ ਇਕੱਠੇ ਹੋਏ ਪਏ ਸਨ। ਥਾਣੇ ਵਾਲੇ ਆ ਗਏ ਸਨ। ਥਾਣੇ ਵਾਲਿਆਂ ਪੁੱਛਿਆ, ਤੁਹਾਨੂੰ ਕਿਸੇ ਤੇ ਸ਼ੱਕ ਤਾਂ ਨਹੀਂ? ਕੀ ਲਾਸ਼ ਦਾ ਪੋਸਟਮਾਰਟਮ ਕਰਵਾਉਣਾ? ਬੇਜੀ ਹੋਰਾਂ ਨੇ ਆਖ ਦਿੱਤਾ, ਨਹੀਂ। ਰੋਂਦੇ ਧੋਂਦੇ ਬਾਪੂ ਜੀ ਦੀ ਲਾਸ਼ ਨੂੰ ਅਸੀਂ ਗੱਡੇ 'ਚ ਪਾ ਕੇ ਪਿੰਡ ਲੈ ਗਏ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਬੇਜੀ ਹੋਰਾਂ ਦਾ ਕੱਲਾ-ਕੱਲਾ ਭਰਾ ਤੁਰ ਗਿਆ ਸੀ। ਫੇਰ ਇਸ ਉਮਰੇ ਉਹ ਰੋਂਦੇ ਕੰਧਾਂ ਰੁਆਉਂਦੇ ਸਨ। ਕਿਸੇ ਨੇ ਆਖਿਆ, ਜੇਬ ਵਿੱਚ ਬਹੁਤ ਸਾਰੇ ਰੁਪਈਏ ਸਨ, ਸ਼ਰਾਬ 'ਚ ਕੁਛ ਦੇ ਕੇ ਮਾਰਤਾ ਸਾਧੂ ਨੇ ਤੇ ਰੁਪਈਏ ਕੱਢ ਲਏ ਸਰਦਾਰ ਨੇ। ਕਿਸੇ ਨੇ ਦੱਸਿਆ, ਸ਼ਰੀਕਾਂ ਨੇ ਕੁਛ ਖਵਾਤਾ ਬਈ ਸਾਰਾ ਕੁਝ ਸਾਂਭ ਲਾਂਗੇ, ਪੋਰਾ ਭਰ ਜਵਾਕ ਕੀ ਕਰ ਲਊ ਮਗਰੋਂ। ਕੋਈ ਕਹਿੰਦਾ ਖਬਰੇ ਦਿਲ ਫੇਲ ਹੋ ਗਿਆ ਹੋਵੇ ਤੇ ਕੋਈ ਆਖਦਾ ਟਾਈਫਾਇਡ ਹੋ ਕੇ ਹਟਿਆ ਸੀ, ਉਤੋਂ ਸ਼ਰਾਬ ਪੀ ਗਿਆ, ਅੰਦਰ ਜਾਲਤਾ। ਘਰ ਵਿੱਚ ਬਹੁਤ ਰੋਣਾ ਪਿੱਟਣਾ ਹੋ ਰਿਹਾ ਸੀ, ਪਰ ਬੀਬੀ ਨਾ ਕੁਝ ਖਾਂਦੀ ਸੀ ਨਾ ਪੀਂਦੀ, ਬਸ ਗੁਰੂ ਮਹਾਰਾਜ ਦੀ ਤਾਬਿਆ ਬੈਠੀ ਪਾਠ ਕਰਦੀ ਰਹਿੰਦੀ।
ਨਹੀਂ ਤਾਂ ਮੂੰਹ ਸਿਰ ਵਲੇਟ ਕੇ ਇੱਕ ਖੂੰਜੇ ਲੱਗ ਕੇ ਬੈਠ ਜਾਂਦੀ। ਜਿਹੜੇ ਬਾਪੂ ਜੀ ਤੋਂ ਬੀਬੀ ਹਮੇਸ਼ਾ ਤਰਹਿਦੀ ਰਹਿੰਦੀ ਸੀ, ਉਹਨਾਂ ਦੀ ਮੌਤ ਦਾ ਇੰਨਾ ਗਮ ਲਾ ਲਿਆ ਕਿ ਭੋਗ ਵਾਲੇ ਦਿਨ ਉਹਦੇ ਗਸ਼ਾਂ ਪੈ ਰਹੀਆਂ ਸਨ, ਨਬਜ਼ਾਂ ਮੁੜ ਰਹੀਆਂ ਸਨ ਤੇ ਲੋਕ ਆਖਦੇ ਸਨ, ਇਹ ਵੀ ਹੁਣ ਬਚਦੀ ਨਹੀਂ ਦੀਂਹਦੀ। ਬਾਪੂ ਜੀ ਦੀ ਮੌਤ ਦਾ ਗਮ ਭੁੱਲ ਕੇ ਅਸੀਂ ਬੀਬੀ ਦੀ ਸੰਭਾਲ ਵਿੱਚ ਲੱਗ ਗਏ। ਮਾਮਾ ਜੀ ਨਾਲੇ ਰੋਈ ਜਾਂਦੇ, ਨਾਲੇ ਆਖਦੇ, ਹਾੜੇ ਓਏ ਰੱਬਾ, ਮੇਰੀ ਭੈਣ ਨੂੰ ਕੁਛ ਨਾ ਹੋਵੇ। ਮੇਰੀ ਤਾਂ ਮਾਂ ਦੇ ਥਾਂ ਵੀ ਇਹੀ ਹੈ। ਦਿਨ ਵਿੱਚ ਕਿੰਨੀ ਕਿੰਨੀ ਵਾਰੀ ਦੰਦਲਾਂ ਪੈ ਜਾਂਦੀਆਂ ਤੇ ਨਬਜ਼ਾਂ ਮੁੜ ਜਾਂਦੀਆਂ। ਦੰਦਲ ਭੰਨਦੇ, ਮੂੰਹ 'ਚ ਪਾਣੀ ਪਾਉਂਦੇ, ਹੱਥ ਪੈਰਾਂ ਦੀਆਂ ਤਲੀਆਂ ਝੱਸਦੇ। ਅਸੀਂ ਸਾਰੇ ਇੱਕ ਦੂਜੇ ਤੋਂ ਓਹਲੇ ਹੋ ਹੋ ਰੋਂਦੇ। ਪਤਾ ਲੱਗਣ ਤੇ ਗਿਆਨੀ ਨਿਰੰਜਣ ਸਿੰਘ, ਜੋ ਬੀਬੀ ਦੇ ਧਰਮ ਭਾਈ ਬਣੇ ਹੋਏ ਸਨ, ਆਏ। ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਰਹੇ ਕਿ ਸਾਡੇ ਗੁਰੂਆਂ ਤੇ ਕਿੰਨੀਆਂ ਭੀੜਾਂ ਪਈਆਂ ਸਨ, ਪਰ ਉਹ ਕਦੇ ਡੋਲੇ ਨਹੀਂ ਸਨ। ਉਹ ਸਾਨੂੰ ਦੱਸ ਗਏ ਨੇ, ਸੰਸਾਰ ਦੇ ਸਾਰੇ ਰਿਸ਼ਤੇ ਨਾਤੇ ਝੂਠੇ ਨੇ, ਸੰਸਾਰ ਚਲਾਇਮਾਨ ਹੈ। ਬਾਣੀ ਪੜ੍ਹਨ ਦਾ ਕੀ ਫਾਇਦਾ ਜੇ ਇੰਜ ਹੀ ਚਿੱਤ ਡੁਲਾਉਣਾ। ਪਰ ਬੀਬੀ ਰੋ ਕੇ ਆਖਦੀ, ਭਰਾ ਜੀ, ਬਥੇਰਾ ਚਿੱਤ ਨੂੰ ਸਮਝਾਉਂਦੀ ਹਾਂ, ਪਰ ਮੇਰੇ ਵੱਸ ਨਹੀਂ। ਜਦੋਂ ਹਾਲਤ ਜ਼ਿਆਦਾ ਖਰਾਬ ਹੋ ਜਾਂਦੀ, ਕਈ ਵਾਰੀ ਦਿਨ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਵੀ ਫੀਸ ਦੇ ਕੇ ਡਾਕਟਰ ਨੂੰ ਸੱਦ ਕੇ ਲਿਆਉਂਦੇ। ਲੱਗਦਾ ਸੀ ਇਹਨੂੰ ਵੀ ਕਿਤੇ ਕੁਝ ਹੋ ਹੀ ਨਾ ਜਾਵੇ। ਇੱਕ ਦਿਨ ਡਾਕਟਰ ਅਮਰਜੀਤ ਨੇ ਸਾਨੂੰ ਸਾਰਿਆਂ ਨੂੰ ਕਮਰੇ ਤੋਂ ਬਾਹਰ ਭੇਜ ਦਿੱਤਾ ਤੇ ਬੀਬੀ ਨੂੰ ਕੁਝ ਸਮਝਾਉਂਦਾ ਰਿਹਾ, ਪਰ ਡਾਕਟਰ ਦੇ ਜਾਣ ਮਗਰੋਂ ਉਹ ਬਹੁਤ ਹੀ ਰੋਈ ਤੇ ਆਖੇ, ਭਾਵੇਂ ਮੈਂ ਮਰ ਜਾਂ, ਇਸ ਡਾਕਟਰ ਨੂੰ ਮੁੜ ਕੇ ਨਾ ਸੱਦਿਓ। ਮੈਨੂੰ ਆਖਦਾ ਹੈ, ਬੀਬੀ ਤੈਨੂੰ ਕੁਝ ਨਹੀਂ ਹੋਇਆ। ਮੈਨੂੰ ਆਖਦਾ ਹੈ, ਬੀਬੀ ਤੈਨੂੰ ਕੁਝ ਨਹੀਂ ਹੋਇਆ, ਐਵੇਂ ਵਾਧੂ ਪਖੰਡ ਨਾ ਕਰ ਤੇ ਆਪਣੇ ਬੱਚਿਆਂ ਨੂੰ ਨਾ ਡਰਾ। ਮੈਂ ਕੋਈ ਪਖੰਡ ਕਰਦੀ ਹਾਂ? ਉਹ ਰੋ ਰੋ ਕੇ ਆਖੇ। ਸਾਨੂੰ ਪਤਾ ਸੀ ਬੀਬੀ ਪਖੰਡ ਨਹੀਂ ਕਰਦੀ, ਪਰ ਡਾਕਟਰ ਦੇ ਇਉਂ ਆਖਣ ਦਾ ਇਹ ਅਸਰ ਹੋਇਆ ਕਿ ਹੁਣ ਜਦੋਂ ਦੌਰਾ ਪੈਣ ਲੱਗਦਾ, ਉਹ ਕੋਸ਼ਿਸ਼ ਕਰਦੀ ਉਹਨੂੰ ਕੁਝ ਨਾ ਹੋਵੇ, ਤੇ ਜਦੋਂ ਦੰਦਲ ਖੁੱਲਦੀ ਆਖਦੀ, ਮੈਨੂੰ ਕੁਝ ਨਹੀਂ ਹੋਇਆ, ਡਾਕਟਰ ਨੂੰ ਨਾ ਸੱਦਣ ਤੁਰ ਜਾਇਓ। ਤੇ ਇਉਂ ਉਹਦੀ ਹਾਲਤ ਵਿੱਚ ਕੁਝ ਫਰਕ ਆਉਣ ਲੱਗ ਪਿਆ। ਸਾਰੀ ਉਮਰ ਸਾਨੂੰ ਲੱਗਦਾ ਰਿਹਾ ਕਿ ਬਾਪੂ ਜੀ ਤੇ ਬੀਬੀ ਦੀ ਬਣੀ ਨਹੀਂ, ਪਰ ਬਾਪੂ ਜੀ ਦੇ ਮਰਨ ਪਿੱਛੋਂ ਪਤਾ ਲੱਗਿਆ ਰੱਬ ਤੋਂ ਦੂਜੀ ਥਾਂ ਬੀਬੀ ਲਈ ਬਾਪੂ ਜੀ ਸਨ। ਹੁਣ ਸਾਨੂੰ ਦਿਲਾਸੇ ਦਿੰਦੀ ਉਹ ਆਪ ਥਿੱਬਦੀ ਜਾਂਦੀ ਸੀ। ਬੀਬੀ ਦੀ ਇੱਕ ਸਹੇਲੀ, ਜਿਸ ਨੂੰ ਹਮੇਸ਼ਾ ਖਾਕੀ ਕੱਪੜੇ ਪਾਉਣ ਕਰਕੇ ਅਸੀਂ ਖਾਕੀ ਮਾਸੀ ਆਖਦੇ, ਬੀਬੀ ਨੂੰ ਝਿੜਕਦੀ ਵੀ ਤੇ ਸਮਝਾਉਂਦੀ ਵੀ। ਆਖੇ, ਜਾਣ ਦੇ ਭੈਣ ਜੀ, ਆਦਮੀ ਨੂੰ ਰੋਂਦੀ ਤਾਂ ਤੀਵੀਂ ਊਈਂ ਨਹੀਂ ਚੰਗੀ ਲੱਗਦੀ।
ਬਈ ਜਿੰਨਾ ਕੁ ਸਰਬੰਧ ਪਰਮੇਸ਼ਰ ਨੇ ਲਿਖਤਾ ਠੀਕ ਹੈ, ਮਰ ਗਿਆਂ ਦੇ ਨਾਲ ਤਾਂ ਮਰਿਆ ਨਹੀਂ ਜਾਂਦਾ। ਤੇਰੇ ਸਾਹਮਣੇ ਗੁਰਚਰਨ ਦੇ ਬਾਪੂ ਜੀ ਮਰੇ ਨੂੰ ਕਿੰਨੇ ਵਰ੍ਹੇ ਹੋ ਗਏ, ਕਦੇ ਮੁੰਡਿਆਂ ਨੂੰ ਚਿੱਤ ਬੁਰਾ ਕਰਕੇ ਨਹੀਂ ਦਿਖਾਇਆ। ਹੁਣ ਤਾਂ ਜਵਾਕਾਂ ਦੇ ਸਿਰ ਤੇ ਸਗੋਂ ਹੱਥ ਧਰ ਸਿਆਣੀ ਬਣ। ਨਾਲੇ ਜਿਉਂਦਾ ਕੀ ਤੇਰਾ ਸਰਦਾਰ ਤੈਨੂੰ ਪੱਟ ਦੀਆਂ ਝੁਲਾਉਂਦਾ ਸੀ। ਇਹੋ ਦੁੱਖ ਹੈ ਬਾਈ, ਆਪਣੀਆਂ ਧੀਆਂ ਨੂੰ ਕਿਉਂ ਜਾਂਦਾ। ਜਿੰਨਾ ਚਿਰ ਗਿਣਤੀਆਂ 'ਚ ਜੀ ਡੋਬੂ ਸੋਕੂ ਕਰਦੀ ਐ, ਰੱਬ ਦਾ ਨਾਂ ਲਿਆ ਕਰ, ਗਾਹਾਂ ਨੂੰ ਤੈਨੂੰ ਸਹਾਈ ਹੋਵੇ। ਬਹੁਤਾ ਕਰਦੀ ਐ, ਇੱਕ ਮਾਲਾ ਉਸਦੇ ਨਾਂ ਦੀ ਫੇਰ ਲਿਆ ਕਰ, ਬਈ ਉਸਦੀ ਰੂਹ ਨੂੰ ਸ਼ਾਂਤੀ ਮਿਲੇ। ਜੇ ਇਉਂ ਯਾਦ ਕਰ ਕਰਕੇ ਰੋਂਦੀ ਰਹੇਂਗੀ, ਉਸ ਦੀ ਰੂਹ ਕਿਵੇਂ ਸ਼ਾਂਤ ਸ਼ਾਂਤੀ 'ਚ ਰਹੂ, ਭਟਕਦੀ ਨਾ ਫਿਰੂ। ਸਿਆਣੀ ਬਣ ਮੇਰੀ ਭੈਣ, ਜਵਾਕਾਂ ਦਾ ਜੀ ਨਾ ਉਧਰਾ। ਤੇ ਬੀਬੀ ਨੇ ਜਿਵੇਂ ਮਾਸੀ ਦੀਆਂ ਕੁਝ ਗੱਲਾਂ ਪੱਲੇ ਬੰਨ੍ਹ ਲਈਆਂ। ਉਹ ਤੜਕੇ ਹੀ ਉੱਠ ਕੇ ਠੰਡੇ ਪਾਣੀ ਨਾਲ ਨਹਾ ਕੇ ਪਾਠ ਕਰਦੀ, ਦਿਨ ਚੜ੍ਹੇ ਨੰਗੇ ਪੈਰੀਂ ਗੁਰਦੁਆਰੇ ਜਾਂਦੀ, ਦਿਨ ਨੂੰ ਗੁਰੂ ਮਹਾਰਾਜ ਪ੍ਰਗਾਸ ਕਰੀ ਰੱਖਦੀ, ਆਥਣੇ ਘਰ 'ਚ ਧੂਫ ਡੰਗਦੀ, ਮਾਲਾ ਫੇਰਦੀ, ਜਿਵੇਂ ਆਪਣੇ ਆਪ ਤੋਂ ਪਰਾਂ ਜਾ ਕੇ ਜਿਉਣ ਦੀ ਕੋਸ਼ਿਸ਼ ਕਰਦੀ ਰਹਿੰਦੀ। ਕਈ ਵਾਰੀ ਅਸੀਂ ਮਜ਼ਾਕ ਨਾਲ ਆਖਦੇ, ਬੀਬੀ ਇੰਨਾ ਭਜਨ ਪਾਠ ਕਰਦੀ ਐ, ਤੈਨੂੰ ਤਾਂ ਰੱਬ ਲੈ ਜੂ ਸਵਰਗ 'ਚ ਤੇ ਅਸੀਂ ਸਾਰੇ ਹੋਵਾਂਗੇ ਨਰਕ 'ਚ। ਫਿਰ ਪਰਮਿਟ ਲੈ ਕੇ ਮਿਲਣ ਆਉਣਾ ਪਿਆ ਕਰੂ। ਇੱਕ ਗੱਲ ਹੋਰ, ਸੁਣਿਆ ਸਵਰਗ 'ਚ ਦੁੱਧ ਦੀਆਂ ਨਦੀਆਂ ਵਗਦੀਆਂ ਨੇ ਤੇ ਹਰ ਮੌਸਮ ਵਿੱਚ ਦਰੱਖਤ ਫਲਾਂ ਨਾਲ ਭਰੇ ਰਹਿੰਦੇ ਨੇ। ਇਉਂ ਕਰਿਆ ਕਰੀਂ, ਭਰੀ ਦੁੱਧ ਦੀ ਬਾਲਟੀ ਹੇਠਾਂ ਨਰਕ 'ਚ ਲਟਕਾ ਦਿੱਤੀ, ਅੱਗੋਂ ਅਸੀਂ ਫੜ ਲਿਆ ਕਰਾਂਗੇ। ਤੋੜੇ ਫਲ ਹੇਠਾਂ ਨੂੰ ਰੋੜ੍ਹ ਤੇ। ਬੇਬੇ ਦਿਲ 'ਚ ਖੁਸ਼ ਹੁੰਦੀ, ਪਰ ਉੱਤੋਂ ਉੱਤੋਂ ਆਖਦੀ, ਅਗਲਾ ਜਨਮ ਕਿਹਨੇ ਦੇਖਿਆ। ਇੱਕ ਦਿਨ ਬੇਬੇ ਮੈਨੂੰ ਆਖ ਰਹੀ ਸੀ, ਤੇਰੇ ਬਾਪੂ ਜੀ ਸ਼ਰਾਬ ਹੀ ਬਹੁਤੀ ਪੀਂਦੇ ਸੀ, ਊਂ ਉਹਨਾਂ ਨੇ ਕਿਸੇ ਦਾ ਬੁਰਾ ਤਾਂ ਨਹੀਂ ਕਦੇ ਕੀਤਾ। ਸ਼ਾਇਦ ਉਹ ਅੰਦਾਜ਼ਾ ਲਾ ਰਹੀ ਸੀ ਕਿ ਰੱਬ ਬਾਪੂ ਜੀ ਨੂੰ ਨਰਕ ਵਿੱਚ ਭੇਜੇਗਾ ਤੇ ਸਵਰਗ ਵਿੱਚ। ਬਾਪੂ ਜੀ ਦੇ ਮਰਨ ਪਿੱਛੋਂ ਲੱਗਿਆ ਜਿਵੇਂ ਸਾਡੇ ਸਿਰ ਤੇ ਛੱਤ ਨਹੀਂ ਰਹਿ ਗਈ, ਤੇ ਲੋਕਾਂ ਨੂੰ ਵੀ ਲੱਗਿਆ ਹੁਣ ਇਹਨਾਂ ਦੇ ਘਰ ਤੋਂ ਛੱਤ ਨਹੀਂ ਰਹਿ ਗਈ। ਨਿੱਕੇ ਜਿਹੇ ਵੀਰੇ ਨੂੰ ਅਸੀਂ ਲੁਕੋ ਲੁਕੋ ਰੱਖਦੇ, ਪਿੰਡੋਂ ਕੋਈ ਆਉਂਦਾ ਉਹਦੇ ਸਾਹਮਣੇ ਨਾ ਕਰਦੇ, ਪਿੰਡ ਲੈ ਕੇ ਨਾ ਜਾਂਦੇ, ਮਤਾ ਪਛਾਣ ਕੇ ਸ਼ਰੀਕ ਚੁਕਵਾ ਨਾ ਦੇਣ, ਮਰਵਾ ਨਾ ਦੇਣ। ਬੀਜੀ ਨੇ ਆਖਿਆ, ਦਿਨ ਛਿਪੇ ਤੋਂ ਮਗਰੋਂ ਕਿਸੇ ਨੇ ਘਰ ਤੋਂ ਬਾਹਰ ਨਹੀਂ ਜਾਣਾ, ਰਾਤ ਨੂੰ ਕਿਸੇ ਨੂੰ ਬਾਰ ਨਹੀਂ ਖੋਲ੍ਹਣਾ, ਕਿਸੇ ਦੇ ਵੀ ਆਖੇ ਕਿਧਰੇ ਜਾਣਾ ਨਹੀਂ, ਕਿਸੇ ਤੋਂ ਕੁਝ ਲੈ ਕੇ ਖਾਣਾ ਨਹੀਂ ਤੇ ਹੋਰ ਕਿੰਨਾ ਹੀ ਕੁਝ। ਆਂਢੀਆਂ ਗੁਆਂਢੀਆਂ ਨੂੰ ਖਬਰੇ ਪਤਾ ਲੱਗ ਗਿਆ ਅਸੀਂ ਡਰਦੇ ਹਾਂ, ਘਰ ਕੋਈ ਬੰਦਾ ਜੋ ਨਹੀਂ। ਵੇਲੇ ਕੁਵੇਲੇ ਰਾਤ ਬਰਾਤੇ ਅਗਲਿਆਂ ਦਰਵਾਜ਼ਾ ਖੜਕਾਣੇ ਸ਼ੁਰੂ ਕਰ ਦਿੱਤੇ। ਅਗਲਿਆਂ ਨੂੰ ਭਾਵੇਂ ਪਤਾ ਸੀ ਅਸੀਂ ਬਾਰ ਨਹੀਂ ਖੋਲ੍ਹਣਾ, ਪਰ ਚਲੋ ਡਰਾਓ ਹੀ, ਸ਼ਾਇਦ ਉਹਨਾਂ ਸੋਚਿਆ ਸੀ।
ਦਰਵਾਜ਼ਾ ਜਦੋਂ ਖੜਕਣਾ, ਬੇਜੀ ਹੋਰਾਂ ਨੇ ਭੈ-ਮਾਨ ਜਿਹੇ ਹੋ ਕੇ ਸਾਰੇ ਘਰ ਦੀਆਂ ਬੱਤੀਆਂ ਜਗਾ ਲੈਣੀਆਂ ਤੇ ਉੱਚੀ-ਉੱਚੀ ਪਾਠ ਕਰਨ ਲੱਗ ਜਾਣਾ। ਕਦੇ ਸਾਨੂੰ ਜਗਾ ਲੈਣਾ ਤੇ ਕਦੇ ਆਪ ਹੀ ਸਾਰੀ ਰਾਤ ਬੈਠੇ ਪਾਠ ਕਰਦੇ ਰਹਿਣਾ। ਮੈਂ ਆਖਿਆ, ਮੂਹਰਲੇ ਪਾਸਿਓਂ ਅੱਧੀ ਕੋਠੀ ਕਿਰਾਏ ਤੇ ਦੇ ਦਿੰਨੇ ਆਂ। ਕੋਲ ਲੋਕ ਹੋਣਗੇ, ਏਡਾ ਡਰ ਨਹੀਂ ਲੱਗੂ। ਲੋਕੀ ਕੀ ਆਖਣਗੇ? ਬੇਜੀ ਨੇ ਚਿੰਤਾਤੁਰ ਹੋ ਕੇ ਆਖਿਆ। ਲੋਕਾਂ ਦੇ ਮਾਰੋ ਗੋਲੀ, ਹੁਣ ਜਦੋਂ ਅਸੀਂ ਇੰਨੇ ਪਰੇਸ਼ਾਨ ਹੁੰਨੇ ਆਂ, ਕੀ ਲੋਕ ਆ ਕੇ ਪੁੱਛਦੇ ਨੇ? ਮੈਂ ਖਿਝ ਕੇ ਕਿਹਾ। ਵੱਡੇ ਹਾਲ ਕਮਰੇ ਵਿੱਚ ਕੰਧ ਕਰਵਾ ਕੇ ਅਗਲੇ ਪੰਜ ਛੇ ਕਮਰੇ ਕਿਰਾਏ ਉੱਪਰ ਦੇ ਦਿੱਤੇ ਤੇ ਪਿਛਲੇ ਛੇ ਸੱਤ ਕਮਰਿਆਂ ਵਿੱਚ ਅਸੀਂ ਆਪ ਰਹਿਣ ਲੱਗੇ। ਕਿਰਾਇਆ ਭਾਵੇਂ ਸਿਰਫ ਪੰਤਾਲੀ ਰੁਪਏ ਮਹੀਨਾ ਹੀ ਸੀ, ਪਰ ਜੇ ਸੱਚ ਪੁੱਛੋ ਉਸ ਵੇਲੇ ਤਾਂ ਜੇ ਕੋਈ ਆਖਦਾ ਸਾਨੂੰ ਮੁਫਤ ਦੇ ਰਹਿਣ ਦਿਓ, ਅਸੀਂ ਉਹ ਵੀ ਮੰਨ ਜਾਣਾ ਸੀ। ਛੁੱਟੀਆਂ ਤੋਂ ਮਗਰੋਂ ਮੈਂ ਧਰਮਸ਼ਾਲਾ ਜਾਣਾ ਸੀ। ਤੇਰੇ ਫੁੱਫੜ ਜੀ ਜਿਉਂਦੇ ਹੁੰਦੇ ਬਦਲੀ ਵੀ ਕੋਈ ਗੱਲ ਸੀ? ਤੂੰ ਐਡੀ ਦੂਰ ਇਕੱਲੀ ਕਿਵੇਂ ਰਹੇਂਗੀ? ਆਪਣੀ ਬੀਬੀ ਨੂੰ ਨਾਲ ਲੈ ਜਾ, ਨਾਲੇ ਬੀਰਿੰਦਰ ਇੱਥੋਂ ਦੂਰ ਚਲਿਆ ਜਾਊ। ਕਿਸੇ ਨੂੰ ਕੀ ਪਤਾ ਬਈ ਤੁਸੀਂ ਕਿੱਥੇ ਹੋ, ਬੇਜੀ ਨੇ ਆਖਿਆ ਸੀ। ਤੁਹਾਡੇ ਕੋਲ ਕੌਣ ਰਹੇਗਾ? ਮੈਂ ਉਦਾਸ ਹੋ ਕੇ ਆਖਿਆ। ਰੱਬ, ਹੋਰ ਕੌਣ? ਬੇਜੀ ਬੋਲੇ, ਪਰ ਰਘਬੀਰ ਭਰਾ ਜੀ ਨੇ ਦੱਸਿਆ, ਉਹਨਾਂ ਪਤਾ ਕੀਤਾ ਏ, ਉੱਥੇ ਦੋ ਤਿੰਨ ਪ੍ਰੋਫੈਸਰਨੀਆਂ ਉਸੇ ਕਾਲਜ ਦੀਆਂ ਇੱਕ ਘਰ ਵਿੱਚ ਰਹਿੰਦੀਆਂ ਨੇ। ਤੂੰ ਵੀ ਜਾ ਕੇ ਉਹਨਾਂ ਦੇ ਨਾਲ ਰਹਿ ਲਈਂ। ਮੈਂ ਨੌਕਰੀ ਕਰ ਲਈ ਹੈ, ਇਹ ਪਤਾ ਲੱਗਣ ਉੱਪਰ ਉਹਦੇ ਪਮਾਲ ਵਾਲੇ ਭੂਆ ਜੀ ਆਏ। ਮੇਰੇ ਨਾਲ ਅੱਡ ਗੱਲਾਂ ਕਰਨ ਲਈ ਮੈਨੂੰ ਆਪਣੇ ਨਾਲ ਗੁਰਦੁਆਰੇ ਚੱਲਣ ਲਈ ਆਖਿਆ। ਉਹਨਾਂ ਨੂੰ ਦੇਖ ਕੇ ਹੀ ਮੇਰਾ ਮੂੰਹ ਕੁਮਲਾ ਗਿਆ ਸੀ ਤੇ ਦਿਲ ਜਿਹਾ ਘਟ ਰਿਹਾ ਸੀ। ਫਿਰ ਵੀ ਮੈਂ ਉਹਨਾਂ ਦੇ ਨਾਲ ਗੁਰਦੁਆਰੇ ਚਲੀ ਗਈ। ਦੁੱਖ ਨਿਵਾਰਨ ਗੁਰਦੁਆਰੇ ਮੱਥਾ ਟੇਕ ਕੇ ਉਹ ਮੇਰੇ ਨਾਲ ਸਰੋਵਰ ਦੀਆਂ ਪੌੜੀਆਂ ਤੇ ਜਾ ਬੈਠੇ। ਮੈਨੂੰ ਪਤਾ ਸੀ ਇਹ ਮੈਨੂੰ ਕੁਝ ਆਖਣਗੇ, ਸੋ ਉਹਨਾਂ ਨੇ ਕਹਿਣਾ ਸ਼ੁਰੂ ਕੀਤਾ, ਜੇ ਤੈਂ ਨੌਕਰੀ ਕਰਨੀ ਆ ਤਾਂ ਲੁਧਿਆਣੇ ਕਰ ਲੈ, ਕੋਠੀ ਮੈਂ ਖਰੀਦ ਦਿਆਂਗੀ, ਕਾਰ ਲੈ ਦਿਆਂਗੀ। ਛੋਟਾ ਤਾਂ ਆਖਦਾ ਸੀ ਪੰਦਰਾਂ ਮਿੰਟ ਦਾ ਸਾਰਾ ਰਾਹ ਏ। ਕਾਰ ਤੇ ਪਿੰਡੋਂ ਹੀ ਲੁਧਿਆਣੇ ਪੜ੍ਹਾਉਣ ਚਲੀ ਗਈ। ਉਹ ਤਾਂ ਇਹ ਵੀ ਆਖਦਾ ਸੀ ਕੋਠੀ ਕੁਝ ਠੀਕ-ਠਾਕ ਕਰਾਉਣੀ ਹੈ ਤੇ ਨਵਾਂ ਫਰਨੀਚਰ ਵੀ ਲਿਆਉਣਾ ਹੈ, ਸਭ ਤੇਰੀ ਪਸੰਦ ਨਾਲ ਕਰਾਂਗੇ। ਵੱਡਾ ਕੁਝ ਨਹੀਂ ਸੀ ਆਖਦਾ। ਮੈਂ ਸਿੱਧੇ ਸਵਾਲ ਨਾਲ ਉਹ ਸਿਆਣੀ ਬਿਆਣੀ ਦਾਨੀ ਔਰਤ ਨੂੰ ਜਿਵੇਂ ਪੈਰਾਂ ਤੋਂ ਉਖੇੜ ਦਿੱਤਾ ਸੀ। ਹਾਂ, ਨਹੀਂ, ਆਹੋ। ਉਹਨੇ ਵਿਚਾਰੇ ਸੰਤ ਨੇ ਕੀ ਆਖਣਾ, ਉਹਨੂੰ ਤਾਂ ਜਦੋਂ ਪੁੱਛੋ ਆਖ ਦਿੰਦਾ ਜਿਵੇਂ ਮਰਜ਼ੀ ਕਰ ਲਓ। ਤੂੰ ਸਮਝਦਾਰ ਹੈ, ਮੈਂ ਤਾਂ ਸਮਝਦੀ ਹਾਂ ਇੱਕ ਨਹੀਂ ਦੋਵੇਂ ਤੇਰੇ ਕਹਿਣੇ 'ਚ ਚੱਲਣਗੇ। ਮੇਰਾ ਮਤਲਬ ਹੈ ਭੈਣ ਭਾਈ ਸਾਰੇ ਰਲ ਕੇ ਰਹੋ।
ਉਹਦੇ ਭੂਆ ਜੀ ਕਈ ਮਹੀਨਿਆਂ ਵਾਲੀਆਂ ਗੱਲਾਂ ਕਰੀ ਜਾ ਰਹੇ ਸਨ। ਉਹਨਾਂ ਆਪਣਾ ਇਲਾਜ ਕਰਵਾ ਲਿਆ। ਮੈਂ ਕਈ ਵਾਰੀ ਪਹਿਲਾਂ ਵਾਲੀ ਗੱਲ ਚਿਤਾਈ। ਤੈਨੂੰ ਕਿਹਨੇ ਦੱਸਿਆ? ਦੇਖ ਨਾ, ਅੱਜ ਕੱਲ੍ਹ ਉਹ ਕਿਹੜੀ ਬਿਮਾਰੀ ਹੈ ਜਿਹਦਾ ਇਲਾਜ ਨਹੀਂ। ਬਥੇਰੀਆਂ ਦਵਾਈਆਂ ਦਵਾਈਆਂ ਖਾਂਦਾ ਰਹਿੰਦਾ। ਨਾਲੇ ਉਹ ਤਾਂ ਮਾੜੀ ਜਿਹੀ ਗੱਲ ਸੀ, ਐਵੇਂ ਜੈਖਾਨੇ ਲੋਕ ਕੀ ਦੀਆਂ ਕੀ ਬਣਾ ਲੈਂਦੇ ਨੇ। ਸਾਨੂੰ ਕਿਹੜਾ ਨਹੀਂ ਜਾ ਜਾ ਲੋਕ ਆਖਦੇ ਬਈ ਅਗਲੀ ਦਾ ਮੁੰਡਿਆਂ ਨਾਲ ਪੜ੍ਹਦੀ ਦਾ, ਨੌਕਰੀ ਕਰਦੀ ਦਾ, ਸੌ ਤਰ੍ਹਾਂ ਦੇ ਲੋਕਾਂ ਨਾਲ ਵਾਹ ਪੈਂਦਾ। ਸਾਰੇ ਚੰਗੇ ਤਾਂ ਨਹੀਂ ਹੁੰਦੇ, ਤਰ੍ਹਾਂ ਤਰ੍ਹਾਂ ਦੀਆਂ ਅਗਲੇ ਗੱਲਾਂ ਬਣਾਉਂਦੇ ਨੇ। ਤਾਂ ਹੀ ਮੈਂ ਆਖਦੀ ਹਾਂ, ਆਪਣੇ ਘਰ ਰਹਿ, ਭਾਵੇਂ ਆਥਣ ਨੂੰ ਦਸ ਖੂਹ ਪੱਟ। ਆਦਮੀ ਸਿਰ ਤੇ ਹੋਊ, ਮਜਾਲ ਨਹੀਂ ਕਿਸੇ ਦੀ ਕੋਈ ਉਂਗਲ ਵੀ ਕਰ ਜੇ। ਉਹਦੇ ਭੂਆ ਜੀ ਇੱਕੋ ਸਾਹ ਕਿੰਨੀਆਂ ਹੀ ਗੱਲਾਂ ਆਖ ਰਹੇ ਸਨ, ਆਪਣਿਆਂ ਦੀ ਸਫਾਈ ਦੀਆਂ, ਮੇਰੇ ਤੇ ਸ਼ੱਕ ਦੀਆਂ ਤੇ ਮੈਨੂੰ ਲਾਰਿਆਂ ਦੀਆਂ। ਇੱਕ ਵਾਰੀ ਤਾਂ ਖੂਨ ਖੌਲਿਆ ਕਿ ਇਹ ਔਰਤ ਗੁਰਦੁਆਰੇ ਦੇ ਸਰੋਵਰ ਦੀਆਂ ਪੌੜੀਆਂ ਤੇ ਬੈਠੀ ਮੇਰੇ ਨਾਲ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ। ਉਹ ਮੈਨੂੰ ਦਸ ਖੂਹ ਪੱਟਣ ਦੇਊ? ਮੈਂ ਆਪਣੀ ਆਵਾਜ਼ ਨੂੰ ਸਹਿਮ ਰੱਖਦਿਆਂ ਹੋਰ ਸਪਸ਼ਟ ਹੋਣ ਲਈ ਪੁੱਛਿਆ। ਤੂੰ ਜਿਵੇਂ ਚਿੱਤ ਕਰੂ ਕਰੀਂ, ਉਹ ਨਹੀਂ ਤੈਨੂੰ ਕੁਝ ਵੀ ਆਖਣ ਲੱਗਿਆ। ਬਸ ਲੋਕ ਉਸ ਨੂੰ ਮਖੌਲ ਕਰਨੋਂ ਹਟ ਜਾਣਗੇ। ਬਈ ਗੱਲ ਕਰਦੇ ਭੂਆ ਜੀ ਮੇਰੇ ਵੱਲ ਗੌਰ ਨਾਲ ਦੇਖ ਕੇ ਚੁੱਪ ਕਰ ਗਏ। ਚਲੋ ਚੱਲੀਏ, ਮੈਂ ਖੜ੍ਹੀ ਹੁੰਦੀ ਨੇ ਕਿਹਾ। ਪਰ ਤੁਰਨ ਤੋਂ ਪਹਿਲਾਂ ਸਰੋਵਰ ਦੇ ਪਾਣੀ ਦੀ ਇੱਕ ਚੂਲੀ ਭਰ ਕੇ ਮੈਂ ਘੁੱਟ ਭਰ ਲਈ। ਮੇਰਾ ਮੂੰਹ ਸੁੱਕ ਰਿਹਾ ਸੀ। ਸਾਹਮਣੇ ਗੁਰਦੁਆਰੇ ਦੇ ਬਾਹਰ ਲੋਕਾਂ ਦੀ ਭੀੜ ਵਿੱਚ ਪਿੱਛਿਓਂ ਇੱਕ ਬੁੜੀ ਦਾਦੀ ਮਾਂ ਵਰਗੀ ਲੱਗੀ। ਅੱਖਾਂ ਭਰ ਕੇ ਮਨ ਹੀ ਮਨ ਮੈਂ ਉਹਨੂੰ ਜਿਵੇਂ ਆਖਿਆ, ਦਾਦੀ ਮਾਂ ਤੇਰੀ ਗੰਗਾ ਜਲ ਵਰਗੀ ਧੀ। ਪਰ ਉਹ ਬੁੱਢੀ ਤਾਂ ਕੋਈ ਹੋਰ ਸੀ। ਦੁਪਹਿਰੇ ਵਾਪਸ ਜਾਣ ਤੋਂ ਪਹਿਲਾਂ ਉਹਦੇ ਭੂਆ ਜੀ ਨੇ ਮੈਨੂੰ ਪੁੱਛਿਆ, ਫੇਰ ਉਹਨੂੰ ਕਦੋਂ ਲੈਣ ਭੇਜਾਂ? ਭੇਜਣਾ ਨਾ, ਮੈਂ ਸੰਖੇਪ ਪਰ ਦ੍ਰਿੜ ਉੱਤਰ ਦਿੱਤਾ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।